ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਸਲਾਣਾ ਪਿੰਡ ਖੰਨੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਤੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਹੈ ਜਿੱਥੇ ਅੱਜ ਦੀ ਵੀਡੀਓ ਸ਼ੂਟ ਕਰ ਰਹੇ ਆ। ਰੂਟੀਨ 'ਚ ਵੀਡੀਓ ਬਣਾਈ ਦੀਆਂ ਤੇ ਹਰੇਕ ਵੀਡੀਓ ਦੇ ਸ਼ੁਰੂ 'ਚ ਹੀ ਇੱਕ ਗੱਲ ਐਡ ਕਰ ਦਈਦੀ ਆ ਵੀ ਇੱਥੇ ਜਿਹੜਾ ਵੀ ਭਰਾ ਆ ਗਿਆ ਉਹਨੂੰ ਪਸ਼ੂ ਜ਼ਰੂਰ ਪਸੰਦ ਆ ਜਾਊਗਾ, ਕਿਉਂਕਿ ਗਾਵਾਂ ਦੀ ਗਿਣਤੀ ਬਹੁਤ ਹੁੰਦੀ ਹੈ। ਜਿੱਦਾਂ ਦੀ ਗਾਂ ਤੁਸੀਂ ਖਰੀਦਣਾ ਚਾਹੁੰਦੇ ਹੋ, ਚੁਆਇਸ ਹਰੇਕ ਭਰਾ ਦੀ ਆਪੋ ਆਪਣੀ ਹੁੰਦੀ ਹੈ। ਕੋਈ ਵੀਰ ਚਾਹੁੰਦਾ ਵੀ ਸੂਆ ਸਵਾਇਆ ਪਸ਼ੂ ਹੋਵੇ, ਕਿਸੇ ਨੇ ਗੱਭਣ ਖਰੀਦਣਾ ਹੁੰਦਾ ਤੇ ਕੋਈ ਚਾਹੁੰਦਾ ਵੀ ਥੋੜਾ ਬਹੁਤ ਕੱਚਾ ਪਸ਼ੂ ਹੋਵੇ ਜਿਹੜਾ ਘਰੇ ਆ ਕੇ ਜੀ ਲਾ ਲੇ, ਦਿਲ ਲਾ ਲੇ ਤੇ ਫੇਰ ਸੂਵੇ। ਹਰੇਕ ਤਰ੍ਹਾਂ ਦੀ ਗਾਂ। ਤੇ ਇੱਕ ਹੋਰ ਖਾਸ ਗੱਲ ਵੀ ਜਦੋਂ ਨਗ ਜ਼ਿਆਦਾ ਤੇ ਨੈਚੁਰਲੀ ਹੈ, ਜੇ ਕੋਈ ਵੀਰ ਵੱਛੀ ਵਾਲੀ ਗਾਂ ਖਰੀਦਣਾ ਚਾਹੁੰਦਾ ਤੇ ਵੱਛੀ ਵਾਲੀ ਵੀ ਮਿਲ ਜਾਣੀ ਹੈ। ਨਸਲਾਂ ਦੀ ਜੇ ਗੱਲ ਕਰੀਏ ਦੋਸਤੋ ਤਾਂ ਐਚ ਐਫ ਤਾਂ ਹਮੇਸ਼ਾ ਇੱਥੇ ਹੁੰਦੀ ਹੁੰਦੀ ਹੈ ਤੇ ਨਾਲ ਅੱਜ ਤੁਹਾਨੂੰ ਜਰਸੀ ਦੇ ਨਗ ਵੀ ਦਿਖਾਊਂਗਾ। ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਹੋਊਗਾ ਉਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਇਹ ਹਮੇਸ਼ਾ ਹਰੇਕ ਵੀਡੀਓ 'ਚ ਮੈਂ ਐਡ ਕਰਦਾ ਹੁੰਦਾ ਵੀ ਤੁਸੀਂ ਆਪਦੀ ਸਮਝ ਦੇ ਨਾਲ ਪਸ਼ੂ ਖਰੀਦਿਆ ਕਰੋ। ਤਸੱਲੀ ਮਾਲਕ ਦੇ ਘਰੇ ਖੜੇ ਪਸ਼ੂ ਦੀ ਫੁੱਲ ਕਰਨ ਦਾ ਹੱਕ ਹੁੰਦਾ। ਜਦੋਂ ਤੁਸੀਂ ਖਰੀਦ ਕੇ ਆਪਦੇ ਕੋਲ ਲੈ ਜਾਂਦੇ ਹੋ ਫਿਰ ਤੁਹਾਡੀ ਸਾਂਭ ਸੰਭਾਲ ਹੈ, ਤੁਸੀਂ ਕਿੰਨਾ ਦੁੱਧ ਇਹਨਾਂ ਤੋਂ ਚੋਲੋਗੇ ਜਾਂ ਤੁਸੀਂ ਕੀ ਪ੍ਰੋਫਿਟ ਕਿਸੇ ਪਸ਼ੂ ਚੋਂ ਕਮਾਉਣੇ ਹੋ। ਆਓ ਮਿਲੀਏ ਦੋਸਤੋ ਬਾਈ ਨੂੰ। ਸ਼ੁਰੂਆਤ ਕਰਾਂਗੇ ਆਪਾਂ ਇਸ ਸਾਈਡ ਦੇ ਉੱਤੇ ਪਹਿਲੇ ਨੰਬਰ ਵਾਲੀ ਤਾਜੀ ਸੂਈ ਗਾਂ ਤੋਂ, ਉਸ ਤੋਂ ਬਾਅਦ ਇੱਕ ਇੱਕ ਕਰਕੇ ਤੁਹਾਨੂੰ ਇਹ ਸਾਰੀਆਂ ਹੀ ਗਾਵਾਂ ਦਿਖਾ ਦੂੰਗਾ। ਲਾਸਟ ਤੱਕ ਵੀਡੀਓ 'ਚ ਬਣੇ ਰਹੋ, ਤੁਹਾਨੂੰ ਵਧੀਆ ਲੱਗੂਗੀ ਅੱਜ ਦੀ ਵੀਡੀਓ, ਕਿਉਂਕਿ ਨਗ ਬੜੇ ਸਿਲੈਕਟਡ ਜੇ ਆ ਤੇ ਸੋਹਣੇ ਤਿਆਰ ਹੋਏ ਵੇ ਤੁਹਾਨੂੰ ਇਹ ਪਸ਼ੂ ਦਿਖਾਉਣੇ ਆ ਜਿਹੜੇ ਚੰਗੇ ਦੁੱਧ ਵਾਲੀਆਂ ਗਾਵਾਂ ਦੱਸਦੀਆਂ। ਵਰਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਟੋਟਲ ਨਗ ਅੱਜ ਅੰਦਾਜ਼ਨ ਕਿੰਨੇ ਹੋਣਗੇ?
ਤੀਹ ਤੋਂ ਪਲੱਸ ਨੇ ਜੀ ਅੱਜ।
ਤੀਹ ਤੋਂ ਪਲੱਸ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਗਾਂ ਤੋਂ।
ਹਾਂਜੀ ਬਾਈ ਜੀ, ਇਹ ਦੂਜਾ ਸੂਆ ਭਾਜੀ, ਛੇ ਦੰਦ ਹੈ ਜੀ।
ਹੂੰ, ਠੀਕ ਹੈ।
ਰਾਤ ਸਾਢੇ ਛੇ ਵਜੇ ਦੀ ਸੂਈ ਹੋਈ ਹੈ ਜੀ।
ਠੀਕ ਹੈ।
ਮੇਲ ਕਾਫ ਹੈ ਜੀ ਪਿੱਛੇ। ਅੜਤਾਲੀ ਕਿਲੋ ਦਾ ਪੀਕ ਹੈ ਜੀ ਇਹਦਾ ਪਹਿਲੇ ਸੂਏ ਦਾ ਜੀ।
ਠੀਕ ਹੈ।
ਨਾਰਮਲ ਤਾਂ ਨਾਰਮਲ ਪਚਵੰਜਾ ਕਿਲੋ ਜੀ, ਜੇ ਵਧੀਆ ਸੇਵਾ ਦੇ ਘਰੇ ਚਲੀ ਗਈ ਜੀ ਸੱਠ ਕਿਲੋ ਦੀ ਗਾਰੰਟੀ ਵਾਂਗੂ ਵਾਲਾ ਕੰਮ ਹੈ ਜੀ।
ਹੂੰ, ਠੀਕ ਹੈ।
ਹਾਂਜੀ ਹਾਂ।
ਰੇਟ ਬਾਈ ਇਹਦਾ?
ਰੇਟ ਭਾਜੀ ਅੱਜ ਆਪਣੇ ਕੋਲ ਇੱਕ ਲੱਖ ਪੰਜ ਹਜ਼ਾਰ ਤੋਂ ਲੈ ਕੇ ਜੀ ਸਾਰੇ ਰੇਟ ਨੇ, ਸਾਢੇ ਤਿੰਨ ਲੱਖ ਤੱਕ ਦੀ ਗਾਂ ਹੈਗੀ ਅੱਜ ਆਪਣੇ ਕੋਲ ਜੀ।
ਹੂੰ, ਬਸ ਜਿਹੜੀ ਗਾਂ ਪਸੰਦ ਆਉਂਦੀ ਉਹਦਾ ਰੇਟ ਅਗਲਾ ਪੁੱਛ ਲੂਗਾ।
ਹਾਂਜੀ ਹਾਂਜੀ, ਉਹਦਾ ਅਗਲਾ ਪੁੱਛ ਲਵੇ ਜੀ।
ਖੋਲੀ ਬਾਈ। ਦੋਸਤੋ ਦੂਜਾ ਸੂਆ, ਸਾਢੇ ਛੇ ਵਜੇ ਰਾਤ ਸੂਈ ਹੈ, ਦੋ ਵਜੇ ਵੀਡੀਓ ਬਣ ਰਹੀ ਹੈ। ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਹਵਾਨਾ ਬੜਾ ਚੰਗਾ ਪਛਾਣ ਨੂੰ ਤੇ ਇਹਦੀ ਅਗਾੜੀ ਵੀ ਤੁਸੀਂ ਦੇਖਿਓ ਜੇ। ਇੱਕ ਲੱਖ ਪੰਜ ਹਜ਼ਾਰ ਘੱਟ ਤੋਂ ਘੱਟ ਭਾਅ ਤੋਂ ਸ਼ੁਰੂਆਤ ਆ ਦੋਸਤੋ ਤੇ ਸਾਢੇ ਤਿੰਨ ਲੱਖ ਤੱਕ ਦੀ ਗਾਂ ਹੈ। ਤੁਸੀਂ ਜਿੱਦਾਂ ਦਾ ਪਸ਼ੂ ਖਰੀਦਣਾ ਹੈ ਪਹਿਲਾਂ ਆ ਕੇ ਪਸ਼ੂ ਪਸੰਦ ਕਰੋ ਤੇ ਫਿਰ ਸੌਦਾ ਰਲਾਇਓ। ਹਵਾਨੇ ਦੀ ਬਣਾਵਟ ਬੜੀ ਜ਼ਬਰਦਸਤ, ਹਜੇ ਭਲੂਣ ਆ ਹਵਾਨੇ ਤੇ, ਜਦੋਂ ਭਲੂਣ ਉੱਤਰ ਜਾਂਦੀ ਹੈ ਫਿਰ ਦੇਖੋ ਕਿੱਦਾਂ ਦਾ ਹਵਾਨਾ ਇਸ ਵੈੜ ਦਾ, ਇਸ ਗਾਂ ਦਾ ਨਜ਼ਰ ਆਉਂਦਾ। ਚੰਗੇ ਦੁੱਧ ਵਾਲੀ ਗਾਂ, ਆਸ ਹੈ ਵੀ ਇਹ ਬਹੁਤ ਸੋਹਣਾ ਦੁੱਧ ਦੇਊਗੀ। ਦੁੱਧ ਹਮੇਸ਼ਾ ਤੁਹਾਡੀ ਸੇਵਾ ਦਾ।
ਟੋਟਲੀ ਸੀਮਾ ਰਿਕਾਰਡ ਹੈਗਾ ਜੀ ਆਪਣੇ ਕੋਲ ਸਾਰਾ ਦਾ ਸਾਰਾ ਜੀ ਇਹਦਾ।
ਠੀਕ ਹੈ, ਐਂ ਘੁਮਾ ਲਈ ਬਾਈ। ਸੋ ਰਿਕਾਰਡ ਸਾਰਾ ਮਿਲ ਜੂਗਾ ਦੋਸਤੋ, ਉਹ ਤੁਸੀਂ ਆ ਕੇ ਗੱਲਬਾਤ ਕਰਿਓ ਤੇ ਇਹਦਾ ਡਾਟਾ ਸਾਰਾ ਲੈ ਲਿਓ। ਇਹਨੇ ਵੱਛੇ ਨੂੰ ਜਨਮ ਦਿੱਤਾ, ਬਹੁਤ ਸੋਹਣੀ ਤਿਆਰ ਹੋਈ ਵੀ।
ਨਸਲ ਦਾ ਇਹੀ ਫਰਕ ਹੁੰਦਾ ਦੋਸਤੋ, ਇਹ ਜਿਹੜੀ ਜਾਤ ਬਰੀਡ ਆ ਉਹਨੇ ਦੁੱਧ ਦੇਣਾ ਹੀ ਦੇਣਾ ਹੈ। ਤਿਆਰੀ 'ਚ ਵੀ ਕੋਈ ਕਮੀ ਨਹੀਂ ਰਹਿਣੀ ਹੁੰਦੀ, ਲੱਤਾਂ ਖੋਲ ਕੇ ਤੁਰੂਗੀ। ਬਾਕੀ ਲੱਤਾਂ ਦੀ ਬਣਾਵਟ ਵੀ ਬੜੀ ਚੰਗੀ, ਹਾਲਾਂਕਿ ਵਜਨ ਗਾਂ ਦਾ ਚੰਗਾ ਹੈ, ਪਰ ਫਿਰ ਬਿਲਕੁਲ ਸਿੱਧੀਆਂ ਲੱਤਾਂ।
ਹਜੇ ਤਾਂ ਭਾਜੀ ਥੋੜੀ ਸਵੈਲਿੰਗ ਹੈ ਇਹਦੇ ਜੀ, ਜਦੋਂ ਸਵੈਲਿੰਗ ਚੱਕੀ ਬਹੁਤ ਪਿਆਰਾ ਅਡਰ ਨਿਕਲਣਾ ਜੀ, ਵੇਨਸ ਵੂਨਸ ਬਹੁਤ ਪਿਆਰੀਆਂ ਨਿਕਲਣਗੀਆਂ ਜੀ।
ਹੂੰ ਹੂੰ ਦੇਖੋ ਦੋਸਤੋ ਹਵਾਨਾ ਤੇ ਹੱਥੀਂ ਚੁਆਈ ਵਾਲਾ ਵੀ ਥਣ, ਪਰ ਦੁੱਧ ਇੰਨਾ ਕੁ ਦੇਣਾ ਕਿਉਂਕਿ ਬਰੀਕ ਹੈ ਵੈੜ ਇਹ, ਤੇ ਇਹਨੇ ਦੁੱਧ ਜ਼ਿਆਦਾ ਦੇਣਾ ਤਾਂ ਤੁਹਾਨੂੰ ਮਸ਼ੀਨ ਨਾਲ ਚੋਣਾ ਪੈਣਾ।
ਹਾਂਜੀ,
ਵੈਸੇ ਥਣਾਂ ਵੱਲੋਂ ਕੋਈ ਦਿੱਕਤ ਨਹੀਂ, ਭਾਵੇਂ ਦੋਨੀ ਪਾਸੇ ਬੈਠ ਕੇ ਚੋਈ ਜਾਓ, ਇਦਾਂ ਦਾ ਥਣ ਦਾ ਸਾਈਜ਼ ਹੈ, ਹੈ ਖੁੱਚਾਂ ਤੋਂ ਉਤਲਾ ਹਵਾਨਾ। ਸੋ ਇਹ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਵਰਿੰਦਰ ਬਾਈ, ਕਿੰਨਵਾਂ ਸੂਆ ਹੈ?
ਦੂਜਾ ਸੂਆ ਭਾਜੀ ਇਹ ਦਸ ਤੋਂ ਬਾਰਾਂ ਦਿਨ ਦੀ ਨਰਮ ਹੈ ਜੀ, ਪੰਤਾਲੀ ਪਲੱਸ ਪਹਿਲੇ ਸੂਏ ਦਾ ਰਿਕਾਰਡ ਹੈ ਜੀ।
ਹੂੰ ਠੀਕ ਹੈ। ਹੂੰ
ਚਾਹੇ ਅਗਲਾ ਪੰਤਾਲੀ ਕਿਲੋ ਮੰਨ ਕੇ ਲੈ ਲਵੇ ਜੀ ਅੱਜ, ਪਰ ਵੈੜ ਨੇ ਖੁੱਲਾ ਦੁੱਧ ਆ ਪੰਜਾਹ ਕਿਲੋ ਤੋਂ ਬਾਹਰ ਪਾ ਦੇਣਾ ਜੀ।
ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ?
ਰੇਟ ਵੀ ਜੀ ਸਾਰੀ ਫੋਨ ਤੇ ਹੋਣਗੇ ਜੀ ਅੱਜ ਆਪਣੇ ਕੋਲ।
ਓਕੇ, ਫੋਨ ਤੇ ਰਹਿਣੇ, ਠੀਕ ਹੈ।
ਹਾਂਜੀ ਹਾਂਜੀ,
ਖੋਲੀ ਬਾਈ। ਸੋ ਦੋਸਤੋ ਦਿਨ ਹਜੇ ਲੈਂਦੀ ਹੈ ਗਾਂ ਸੂਣ ਚ। ਸਾਰੀਆਂ ਹੀ ਗਾਵਾਂ ਅੱਜ ਤੁਹਾਨੂੰ ਚੰਗੀਆਂ ਹੀ ਦਿਖਾਉਣੀਆਂ। ਪਸ਼ੂ ਹਰੇਕ ਤਰ੍ਹਾਂ ਦਾ ਹੁੰਦਾ, ਭਾਅ ਦੇ ਹਿਸਾਬ ਤੇ ਪਸ਼ੂ ਚੰਗਾ ਰਹਿਣਾ ਹੁੰਦਾ। ਜਿਹਨੇ ਘੱਟ ਪੈਸੇ ਲਾਉਣੇ ਉਹਦੇ ਵਾਸਤੇ ਘੱਟ ਭਾਅ ਵਾਲਾ ਪਸ਼ੂ ਵੀ ਚੰਗਾ, ਜਿਹਨੇ ਵੱਧ ਲਾਉਣੇ ਉਹਦੇ ਵਾਸਤੇ ਵੱਧ ਵਾਲਾ ਚੰਗਾ।
ਰੇਟ ਦੀ ਭਾਜੀ ਕੋਈ ਦਿੱਕਤ ਨਹੀਂ ਹੈਗੀ ਵੈਸੇ ਆਪਾਂ ਨੂੰ ਦੱਸਣ ਨੂੰ, ਬਸ ਕਈ ਵੀਰ ਨਾ ਸ਼ੁਰੂ ਸ਼ੁਰੂ 'ਚ ਵੀਡੀਓ ਦੇਖ ਲੈਂਦੇ ਨੇ, ਫਿਰ ਹਰ ਤਰ੍ਹਾਂ ਦਾ ਰੇਟ ਨਹੀਂ ਦੱਸ ਹੁੰਦਾ, ਫਿਰ ਅਗਲਾ ਕਹਿੰਦਾ ਮੂਰੇ ਮੂਰੇ ਵੱਡੇ ਭਾਅ ਦੀਆਂ ਗਾਵਾਂ ਹੁੰਦੀਆਂ ਕਈ ਵਾਰ।
ਹੂੰ ਹੂੰ ਸਹੀ ਹੈ।
ਹਾਂਜੀ
ਸੋ ਦੋਸਤੋ ਤੁਸੀਂ ਇਹਨਾਂ ਗਾਵਾਂ ਨੂੰ ਦੇਖੋ, ਇਹਦਾ ਵੀ ਵਜਨ ਢਾਂਚਾ ਦੇਖਿਓ। ਬਾਕੀ ਮੇਨ ਗੱਲ ਤਾਂ ਇਹ ਆ ਵੀ ਰੇਟ ਬਣ ਹੀ ਜਾਣੇ ਹੁੰਦੇ ਆ, ਪਹਿਲਾਂ ਪਸ਼ੂ ਪਸੰਦ ਹੋਵੇ, ਫੋਨ ਕਾਲ ਦੇ ਉੱਤੇ ਤੁਹਾਨੂੰ ਕਨਫਰਮ ਹੋ ਜਾਣਾ। ਹਜੇ ਦਿਨ ਲੈਂਦੀ ਹੈ ਗਾਂ ਦੋਸਤੋ, ਫੁੱਲ ਬਾਡੀ weight ਵਾਲੀ ਹੈ, ਚੌੜਾ ਹਵਾਨਾ ਮੁੱਢ ਦੇ ਵਿੱਚੋਂ, ਪਰ ਹਜੇ ਦਿਨ ਇਹ ਲੈ ਜੂਗੀ ਸੂਣ ਦੇ ਵਿੱਚ।
ਬਾਈ ਜੀ, ਗਾਂ ਲੈਣ ਜਿਹੜਾ ਬੰਦਾ ਆ ਗਿਆ ਜੀ, ਰੇਟ ਦੀ ਕੋਈ ਦਿੱਕਤ ਨਹੀਂ ਆਉਂਦੀ ਆਪਣੇ ਕੋਲ ਜੀ।
ਦੂਜੇ ਨੰਬਰ ਤੇ ਦਿਖਾ ਰਹੇ ਸੀ। ਸਹੀ ਹੈ,
ਤੁਸੀਂ ਆਪ ਦੇਖ ਲਿਓ ਜੀ ਕਿੰਨਾ ਜਾਨਵਰ ਅੱਜ ਆਪਣੇ ਕੋਲ ਖੜੇ ਨੇ, ਇੱਕ ਲੱਖ ਪੰਜ ਹਜ਼ਾਰ ਤੋਂ ਭਾਅ ਹੈ, ਬਸ ਜਾਨਵਰ ਬੰਦਾ ਲੈਣ ਆਇਆ ਹੋਵੇ ਜੀ, ਬਾਕੀ ਤਾਂ ਹੁਣ ਕਹਿਣੇ ਕੀ ਅਗਲੇ ਨੂੰ।
ਸਹੀ ਹੈ, ਸਹੀ ਹੈ, ਠੀਕ ਹੈ।
ਹਾਂਜੀ ਹਾਂ,
ਸੋ ਤੀਜੇ ਨੰਬਰ ਤੇ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੇ ਆ ਬਾਈ।
ਇਹ ਵੀ ਭਾਜੀ ਦੂਜਾ ਸੂਆ ਜੀ, ਹਫਤੇ ਵਾਂਗੂ ਟਾਈਮ ਪਿਆ ਜੀ ਇਹਦਾ, ਪੰਤਾਲੀ ਪਲੱਸ ਦੀ ਮਿਲਕ ਨਾਰਮਲ ਪਹਿਲੇ ਸੂਏ ਕਰਾਈ ਹੋਈ ਹੈ, ਇਹਦਾ ਵੀ ਪੰਜਾਹ ਕਿਲੋ ਵਾਂਗੂ ਦੁੱਧ ਮੰਨ ਕੇ ਲੈ ਲਵੇ ਅਗਲਾ ਜੀ।
ਹੂੰ ਠੀਕ ਹੈ, ਠੀਕ ਹੈ, ਖੋਲੀ ਬਾਈ।
ਸੰਦੀਪ ਖੋਲ ਬੇਟਾ।
ਸੋ ਤੁਹਾਨੂੰ ਤੀਜੇ ਨੰਬਰ ਤੇ ਗਾਂ ਦਿਖਾ ਰਹੇ ਹਾਂ, ਹਜੇ ਕੱਚੀ ਹੈ, ਦਿਨ ਇਹ ਲੈਂਦੀ ਹੈ ਸੂਣ ਚ। ਤਿਆਰੀ ਬਹੁਤ ਸੋਹਣੀ ਫੜਦੀ ਆਉਂਦੀ ਹੈ, ਪਰ ਹਜੇ ਵੀ ਦਿਨ ਲਊਗੀ ਸੂਣ ਚ। ਢਾਂਚਾ ਦੇਖ ਲਿਓ ਵੀਡੀਓ 'ਚ। ਸੋ ਥਣ ਇਹਦਾ ਵੀ ਹੱਥੀ ਚੁਆਈ ਵਾਲਾ ਦੋਸਤੋ, ਸਟਰਕਚਰ ਤੁਹਾਡੇ ਸਾਹਮਣੇ। ਭਲੂਣ ਹਵਾਨੇ ਤੇ ਪਾਉਣੀ ਸ਼ੁਰੂ ਕੀਤੀ ਹੋਈ ਹੈ ਨੇ, ਕਿਉਂਕਿ ਨੇੜ ਆ ਸੂਣ ਦੇ, ਉਹ ਫਿਰ ਵੀ ਦਿਨ ਹਜੇ ਇਹ ਲਊਗੀ ਸੂਣ ਚ। ਲਿਆ ਬਈ ਵਾਪਸ। ਸੋ ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹਦਾ ਵੀ ਤੁਸੀਂ ਢਾਂਚਾ ਦੇਖੋ, ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ।
ਵਰਿੰਦਰ ਬਾਈ, ਚੌਥੇ ਨੰਬਰ ਤੇ ਵੈੜ ਜਿਹੜੀ ਦਿਖਾ ਰਹੇ ਆ।
ਭਾਈ ਚੌਥੇ ਨੰਬਰ ਤੇ ਖੜੀ ਹੈ, ਦੰਦੋਂ ਵੀ ਚੌਗੀ ਹੋਇਆ ਜੀ।
ਹੂੰ
ਮੰਨ ਕੇ ਚੱਲੋ ਕਿ ਹਫ਼ਤਾ ਕੁ ਮਸਾਂ ਲਊ ਜੀ, ਰੈਡੀ ਹੋਆ ਗਾਂ ਜੀ।
ਠੀਕ ਹੈ,
ਮਿਨੀਮਮ ਤੋਂ ਮਿਨੀਮਮ ਚੱਲੀ ਪੈਂਤੀ ਪਲੱਸ ਦੀ ਮਿਲਕਿੰਗ ਕਰਾਊਗੀ ਜੀ।
ਓਕੇ, ਖੋਲੀ ਬਾਈ। ਸੋ ਦੋਸਤੋ ਚੌਥੇ ਨੰਬਰ ਤੇ ਤੇ ਚਾਰ ਹੀ ਦੰਦ, ਪਹਿਲਾ ਸੂਆ ਵੈੜ, ਹਜੇ ਹਫਤਾ ਲਊਗੀ ਸੂਣ ਚ, ਚੰਗੇ ਦੁੱਧ ਦੀ ਆਸ ਹੈ। ਮੈਂ ਹਮੇਸ਼ਾ ਇਹ ਗੱਲ ਪਹਿਲਾਂ ਵੀ ਵੀਡੀਓ 'ਚ ਕਹਿੰਦਾ ਰਹਿੰਦਾ ਵੀ ਇਹ ਸਾਹ ਵਾਲੀਆਂ ਚੀਜ਼ਾਂ ਹੈ ਤੇ ਸੰਭਾਲ ਦੇ ਉੱਤੇ ਡਿਪੈਂਡ ਕਰਦਾ। ਕੋਈ ਭਰਾ ਅੱਸੀ ਕਿਲੋ ਵੀ ਐਚ ਐਫ ਤੋਂ ਚੋਰਿਆ ਤੇ ਕਈ ਭਰਾਵਾਂ ਕੋਲ ਹਜੇ ਦਸ ਕਿਲੋ ਤੇ ਵੀ ਐਚ ਐਫ ਫਿਰਦੀ ਹੋਣੀ ਹੈ। ਸੰਭਾਲ ਦਾ ਮੁੱਲ ਹੈ। ਬਰੀਡ ਵਾਈਜ਼ ਤੁਸੀਂ ਇਸ ਵੈੜ ਨੂੰ ਦੇਖੋ ਦੋਸਤੋ, ਹਵਾਨੇ ਵੱਲੋਂ ਕੋਈ ਕਮੀ ਨਹੀਂ ਗੀ, ਗੱਭਣ ਹਜੇ ਵੈੜ ਹੈ, ਹਜੇ ਪੰਜ ਸੱਤ ਦਿਨ ਹੋਰ ਲਊਗੀ, ਪਰ ਤਿਆਰ ਬਹੁਤ ਚੰਗੀ ਹੋ ਗਈ ਹੈ। ਬਰੀਕ ਅੰਗ ਦੇ ਵਿੱਚ ਹੈ, ਚਾਰ ਦੰਦ ਹਜੇ ਇਹਨੇ ਵਧਣਾ ਫੁੱਲਣਾ ਹੈ, ਕਿਉਂਕਿ ਅੱਠ ਦੰਦ ਹੁੰਦੇ ਆ ਪਸ਼ੂ ਦੇ, ਜਿਨ੍ਹਾਂ ਤੋਂ ਆਪਾਂ ਜਵਾਨ ਪਸ਼ੂ ਨੂੰ ਮੰਨਦੇ ਆ, ਹਜੇ ਵਹਿੜਾਂ ਦੇ ਵਿੱਚ ਹੀ ਆਉਂਦੀ ਹੈ। ਸੋ ਚੌਥੇ ਨੰਬਰ ਤੇ ਦਿਖਾ ਰਹੇ ਆ, ਬਹੁਤ ਸੋਹਣੀ, ਉੱਤੋਂ ਬਿਲਕੁਲ ਜਿਵੇਂ ਫੱਟੀ ਦੇ ਨਾਲ ਸਿੱਧੀ ਕੀਤੀ ਹੁੰਦੀ ਹੈ, ਇੰਨੀ ਸਟਰੇਟ ਕੰਗਰੋੜ ਦੀ ਹੈ ਵੀ। ਹਵਾਨਾ ਜਿਹੜਾ ਦੱਸੋ ਜਦੋਂ ਭਲੂਣ ਲੈ ਜਾਂਦੀ ਹੈ ਉਦੋਂ ਬਾਅਦ ਚ ਛੇਪ ਬਣਨੀ ਹੁੰਦੀ ਹੈ। ਮਹੀਨਾ ਡੇਢ ਮਹੀਨਾ ਜਦੋਂ ਗਾਂ ਨੂੰ ਜਾਂ ਮੱਝ ਨੂੰ ਸੂਈ ਨੂੰ ਹੋ ਜੇ, ਫਿਰ ਹਵਾਨਾ ਦੇਖਿਆ ਕਰੋ ਕਿੱਦਾਂ ਦੀ ਸ਼ੇਪ ਹੁੰਦੀ ਹੈ ਹਵਾਨਿਆਂ ਦੇ ਵਿੱਚ। ਇਸ ਤੋਂ ਬਾਅਦ ਚ ਪੰਜ ਨੰਬਰ ਤੇ ਇੱਕ ਹੋਰ ਗੱਭਣ ਗਾਂ। ਵਰਿੰਦਰ ਬਾਈ ਪੰਜਵੇਂ ਨੰਬਰ ਤੇ।
ਇਹ ਭਾਈ ਦੂਜੇ ਸੂਏ ਆ ਜੀ, ਤੇ ਤਕਰੀਬਨ ਹਫ਼ਤੇ ਵਾਂਗੂ ਟਾਈਮ ਪਿਆ ਜੀ।
ਹੂੰ ਠੀਕ ਹੈ।
ਪੈਂਤੀ ਛੱਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਹੂੰ
ਅੱਜ ਚਾਹੇ ਪੈਂਤੀ ਛੱਤੀ ਕਿਲੋ ਮੰਨ ਕੇ ਲੈ ਲਵੇ ਅਗਲਾ ਜੀ।
ਹੂੰ
ਨਾਰਮਲ ਤੋਂ ਨਾਰਮਲ ਚਵਾਈ ਚਾਲੀ ਕਿਲੋ ਦੀ ਕਰਾਊਗੀ।
ਠੀਕ ਹੈ।
ਬਾਈ ਚਵਾਈ ਕਹਿਣ ਦਾ ਨਹੀਂ ਹੁੰਦਾ, ਇੱਕ ਨਾ ਜਦੋਂ ਆਪਾਂ ਬਰੀਡ ਲੈਂਦੇ ਆ, ਬਰੀਡ ਪਲੱਸ ਮੈਨੇਜਮੈਂਟ ਜਦੋਂ ਆਪਣੀ ਰਲ ਜਾਂਦੀ ਆ, ਫਿਰ ਉਹ ਮੁੱਲ ਉਤਾਰਦੀ ਹੋਇਆ ਜੀ।
ਹੂੰ ਸਹੀ ਹੈ, ਬਿਲਕੁਲ।
ਮੈਨੇਜਮੈਂਟ ਦਾ ਮਤਲਬ ਐ ਨਹੀਂ ਹੈ ਕਿ ਇਹਨਾਂ ਨੂੰ ਅੰਦਰ ਅੰਨਾ ਤੋਂ ਫੀਡ ਸੁੱਟ ਦੋ ਜਾਂ ਆਹ ਸੁੱਟ ਦੋ।
ਹੂੰ
ਬੈਲੈਂਸ ਡਾਈਟ ਜਦ ਆਪਾਂ ਰੋਜ਼ ਦਿੰਦੇ ਆ ਜਾਨਵਰ ਨੂੰ, ਉਹ ਆਪਾਂ ਨੂੰ ਨੈਚੁਰਲੀ ਆਪਣਾ ਮੁੱਲ ਮੋੜਦਾ ਜੀ।
ਹੂੰ ਸਹੀ ਹੈ। ਖੋਲੀ ਬਾਈ। ਸੋ ਫੀਡ, ਬਰੀਡ ਤੇ ਮੈਨੇਜਮੈਂਟ ਤਿੰਨੇ ਸਤੰਭ ਹੈ ਕਿਸੇ ਫਾਰਮ ਦੇ, ਉਹਦੇ ਪਿੱਲਰ ਹੈ ਉਹਨੂੰ ਕਾਮਯਾਬ ਕਰਨ ਵਾਸਤੇ। ਸੋ ਗਾਂ ਦਾ ਢਾਂਚਾ ਬੜਾ ਸੋਹਣਾ ਦੋਸਤੋ, ਪਸਲੀਆਂ ਕਹਿੰਦੇ ਹੁੰਦੇ ਵੀ ਦਿਸਦੀਆਂ ਹੋਣੀਆਂ ਚਾਹੀਦੀਆਂ, ਮਤਲਬ ਮੋਟਾਪਨ ਨਾ ਹੋਵੇ ਪਸ਼ੂ ਦੇ ਵਿੱਚ। ਤੇ ਇਹ ਵੈੜ 'ਚ ਵੀ ਤੁਸੀਂ ਦੇਖੋ ਬਰੀਕੀਆਂ, ਬਹੁਤ ਸੋਹਣੇ ਢਾਂਚੇ ਦੀ ਹੈ, ਹਵਾਨਾ ਅੱਗੋਂ ਪਿੱਛੋਂ ਚੰਗਾ ਹੈ। ਐਚ ਐਫ ਨਸਲ ਆ ਦੋਸਤੋ, ਜਦੋਂ ਖੋਲਾਂਗੇ ਪਾਣੀ ਤੇ ਆਊਗੀ, ਤੇ ਜਿੰਨਾ ਪਾਣੀ ਪਸ਼ੂ ਵੱਧ ਪੀਊਗਾ ਓਨਾ ਹੀ ਦੁੱਧ ਵੱਧ ਦੇਣਾ ਹੈ। ਜਿਹੜੀਆਂ ਗਾਵਾਂ ਖੁੱਲੀਆਂ ਛੱਡਦੇ ਹੋ ਉਹਨਾਂ ਨੂੰ ਕਦੇ ਨੋਟ ਕਰਿਆ ਕਰੋ। ਸੋ ਇਹ ਦਿਖਾ ਰਹੇ ਹਾਂ ਤੁਹਾਨੂੰ ਪੰਜਵੇਂ ਨੰਬਰ ਦੇ ਉੱਤੇ। ਸੋ ਦੋਸਤੋ ਫੇਰ ਇਹਦਾ ਢਾਂਚਾ ਦੇਖੋ ਤੁਸੀਂ, ਪੰਜਵੇਂ ਨੰਬਰ ਤੇ ਗਾਂ ਦਿਖਾ ਰਹੇ ਹਾਂ। ਬੰਦ ਹੋ ਵੀਰੇ, ਨਗ ਕਾਫੀ ਆ ਦੋਸਤੋ, ਵਿੱਚੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੇ ਕੁ ਨਗ ਤੋੜ ਕੇ ਦਿਖਾ ਸਕੀਏ। ਬਾਕੀ ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਹੈ, ਰਿਹਾਇਸ਼ ਦਾ ਇਹਨਾਂ ਕੋਲ ਪ੍ਰਬੰਧ ਆ, ਤੁਸੀਂ ਬਿਨਾਂ ਦੱਸੇ ਪੁੱਛੇ ਵੀ ਪਹੁੰਚ ਜਾਓਗੇ ਤੇ ਰਹਿਣ ਵਾਸਤੇ ਵਧੀਆ ਜਗ੍ਹਾ ਮਿਲ ਜਾਣੀ ਹੈ, ਤੁਸੀਂ ਰੁਕ ਸਕਦੇ ਹੋ ਤੇ ਪਸ਼ੂ ਰੂਟੀਨ 'ਚ ਹੁੰਦੇ ਹੀ ਆ ਇੱਥੇ।
ਬਿਨਾਂ ਦੱਸੇ ਪੁੱਛੇ ਭਾਜੀ ਜਿਹੜਾ ਬੰਦਾ ਆ ਗਿਆ ਜੀ, ਉਹਨੂੰ ਐ ਨਹੀਂ ਕਹਾਂਗੇ ਕਿ ਅਸੀਂ ਮਿਲਕਿੰਗ ਨਹੀਂ ਕਰਾਉਣੀ ਜੀ।
ਹੂੰ ਸਹੀ ਹੈ,
ਚਾਹੇ ਬਿਨਾਂ ਫੋਨ ਕਰੇ ਬੰਦਾ ਆ ਜਾਵੇ ਜੀ, ਜਿੰਨੀ ਮਿਲਕਿੰਗ ਸ਼ਾਮ ਨੂੰ ਆ ਕੇ ਕਰ ਲੂਗਾ ਉਨੀ ਉਹ ਸਵੇਰੇ ਕਰੂਗਾ ਜੀ।
ਠੀਕ ਹੈ,
ਕਦੇ ਕਿਸੇ ਗਾਂ ਨੂੰ ਬਾਜ਼ਾਰ ਨਹੀਂ ਲਾਇਆ ਜੀ, ਕਦੇ ਨੈਚੁਰਲ ਚਵਾਈ ਆ। ਆਪਣਾ ਸ਼ਹਿਰ ਦੁੱਧ ਵਿਕਦਾ ਵੀ ਜੀ, ਹਜ਼ਾਰ ਹਜ਼ਾਰ ਰੁਪਏ ਰੋਜ਼ ਦਾ ਆਪਾਂ ਨੂੰ ਛੱਡਦੀ ਹੈ ਗਾਂ ਜੀ।
ਸਹੀ ਹੈ, ਸਹੀ ਗੱਲ ਹੈ।
ਹਾਂਜੀ।
ਸੋ ਦੋਸਤੋ ਕਿਉਂਕਿ ਦੁੱਧ ਖੰਨੇ ਸ਼ਹਿਰ 'ਚ ਵਿਕਣਾ ਹੁੰਦਾ ਰੂਟੀਨ ਦੇ ਵਿੱਚ, ਤੇ ਪਸ਼ੂ ਜਿਹੜੇ ਉਹ ਟਾਈਮ ਟੂ ਟਾਈਮ ਮਿਲਕਿੰਗ ਹੀ ਹੁੰਦੀ ਹੈ। ਛੇਵੇਂ ਨੰਬਰ ਤੇ ਬਈ ਇਹ ਗਾਂ।
ਤੇ ਭਾਜੀ ਦੂਜਾ ਸੂਆ ਜੀ, ਦਸ ਤੋਂ ਪੰਦਰਾਂ ਦਿਨ ਦੀ ਨਰਮ ਹੈ ਜੀ।
ਹੂੰ ਠੀਕ ਹੈ,
ਚਾਲੀ ਕਿਲੋ ਦੀ ਨਾਰਮਲ ਮਿਲਕਿੰਗ ਕਰਾ ਦੂ, ਪੈਂਤੀ ਪਲੱਸ ਦੀ ਮਿਲਕਿੰਗ ਕਰਾਈ ਹੋਈ ਹੈ ਜੀ ਇਹਦੀ।
ਠੀਕ ਹੈ।
ਹਾਂਜੀ।
ਇਹ ਵੀ ਦੂਜਾ ਸੂਆ ਭਾਜੀ, ਦਸ ਤੋਂ ਬਾਰਾਂ ਦਿਨ ਦੀ ਇਹ ਨਰਮ ਹੈ ਜੀ, ਪੈਂਤੀ ਪਲੱਸ ਇਹ ਮੰਨ ਕੇ ਲੈ ਲਵੇ ਬੰਦਾ ਜੀ।
ਹੂੰ, ਠੀਕ ਹੈ,
ਨਾਲੇ ਇਹ ਗਰਮੀਆਂ ਦਾ ਤੋਹਫਾ ਹੀ ਹੈ ਜੀ, ਗਰਮੀਆਂ 'ਚ ਵੀ ਮਤਲਬ ਵਧੀਆ ਦੁੱਧ ਪਾਊਗੀ ਜੀ ਇਹ।
ਸਹੀ ਹੈ। ਸੋ ਇਹ ਤੁਸੀਂ ਦੱਸੋ ਗਾਵਾਂ ਦੇਖੋ ਜਿਹੜੀਆਂ ਇੱਧਰ ਤੁਹਾਨੂੰ ਛੇਵੇਂ ਤੇ ਸੱਤਵੇਂ ਨੰਬਰ ਤੇ ਦਿਖਾ ਰਹੇ ਹਾਂ। ਸੋ ਦੋਸਤੋ ਇੱਕ ਹੋਰ ਗਾਂ ਇਹਨਾਂ ਚੋਂ ਤੋਰ ਹੀ ਲੈਂਦੇ ਆ ਬਾਈ, ਇਹਨੂੰ ਹੀ ਖੋਲ ਲਾ, ਇੱਧਰ ਨੂੰ ਹੀ ਲੈ ਜੀ ਭਾਵੇਂ। ਢਾਂਚਾ ਬਹੁਤ ਸੋਹਣਾ ਦੱਸੋ ਗਾਂ ਦਾ। ਸਿਰਫ ਇਹ ਹੁੰਦਾ ਵੀ ਵੀਡੀਓ ਬਾਹਲੀ ਲੰਬੀ ਨਾ ਜਾਵੇ ਤੇ ਤਾਂ ਕੁਛ ਜੇ ਹੁੰਦੀ ਵਿੱਚੋਂ ਕੁਛ ਕੁ ਨਗ ਤੋਰ ਕੇ ਦਿਖਾ ਦਈਏ। ਦੇਖੋ ਸਟਰਕਚਰ ਗਾਂ ਦਾ, ਬਹੁਤ ਸੋਹਣਾ ਢਾਂਚਾ ਦੱਸੋ ਇਸ ਵੈੜ ਦਾ ਵੀ। ਇਹ ਗਾਵਾਂ ਦੁੱਧ ਕੱਢਦੀਆਂ ਕਿਉਂਕਿ ਢਾਂਚੇ ਇਹਨਾਂ ਦੇ ਦੱਸਦੇ ਆ, ਚਮਕ ਇਹਨਾਂ ਦੀ ਦੱਸਦੀ ਆ ਵੀ ਅੰਦਰੋਂ ਨਵੀਆਂ ਨਰੋਈਆਂ ਗਾਵਾਂ ਆ। ਹੱਥੀਂ ਚਵਾਈ ਵਾਲੇ ਵੀ ਥਣ ਹੈ। ਇੱਕ ਹੋਰ ਜਰਸੀ ਤੁਹਾਨੂੰ ਦਿਖਾ ਦਿੰਦੇ ਆ, ਦੂਜੀ ਦੀ ਹਜੇ ਜੇਰ ਪੈ ਰਹੀ, ਆਪਾਂ ਦੇਖ ਲਾਂਗੇ। ਇਹਦੇ ਨਾਲ ਵੱਛੀ ਆ, ਹਾਲਾਂਕਿ ਜਿਹੜੀ ਬੈਠੀ ਹੈ ਗਾਂ, ਜਿਹੜੀ ਬਈ ਇਹ ਖੜੀ ਹੈ ਵੈੜ।
ਇਹ ਭਾਜੀ ਕੱਲ ਸੂਈ ਹੈ ਜੀ ਤੇ ਅੱਜ ਖਾਲੀ ਹੋਣੀ ਆ ਹਜੇ ਜੀ ਇਹ।
ਠੀਕ ਹੈ, ਹੂੰ,
ਤੇ ਅਡਰ ਦੀ ਪਹਿਲਾਂ ਦੇਖ ਲਓ ਸ਼ੇਪ ਜੀ, ਸਿਰਫ ਚਾਰ ਉਂਗਲੀਆਂ ਦਾ ਹੀ ਗੈਪ ਹੈ ਜੀ ਇਹਦੇ ਵਿੱਚ।
ਸਹੀ ਹੈ,
ਫਿਟਿੰਗ ਵਾਲਾ ਐਚ ਐਫ ਨਾਲੋਂ ਵੀ ਜ਼ਿਆਦਾ ਬਾਕਮਾਲ ਦਾ ਲੇਵਾ ਜੀ।
ਬਹੁਤ ਸੋਹਣੀ ਵੈੜ। ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਜੀ ਇਹਦੇ ਨਾਲ ਉੱਤੇ ਬੰਨਿਆ ਹੋਇਆ ਆਪਣਾ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ ਕੱਲ ਹੀ ਸੂਈ ਹੈ, ਜਰਸੀ ਨਸਲ। ਇਹ ਸੂਆ ਕਿੰਨਾ ਬਾਈ?
ਦੂਜਾ ਸੂਆ ਜੀ,
ਦੂਜਾ ਸੂਆ। ਹਾਲਾਂਕਿ ਮੂੰਹ ਤੋਂ ਜੋ ਤੁਸੀਂ ਦੇਖੋਗੇ ਤੁਹਾਨੂੰ ਪਹਿਲਾਂ ਨਹੀਂ ਲੱਗੂਗੀ, ਮਤਲਬ ਛੋਟੀ ਉਮਰ ਦੇ ਵਿੱਚ ਹੀ ਹੋਊਗੀ ਇਹ ਗਾਂ। ਤੁਸੀਂ ਇਹਦਾ ਮੂੰਹ ਮੱਥਾ ਦੇਖੋ ਤੁਸੀਂ।
ਤੇਈ ਚੌਵੀ ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ ਜੀ ਇਹਨੇ।
ਠੀਕ ਹੈ ਬਾਈ, ਥੱਲੇ ਲੈ ਜੀ
ਨਾਰਮਲ ਤੋਂ ਨਾਰਮਲ ਚੱਲੀ ਸਤਾਈ ਅਠਾਈ ਕਿਲੋ ਦੀ ਮਿਲਕਿੰਗ ਨਾਰਮਲ ਕਰਾ ਦੂ, ਬਾਕੀ ਅਗਲੇ ਨੇ ਆਪਣੀ ਸੇਵਾ ਦਾ ਦੁੱਧ ਲੈਣਾ ਜੀ।
ਬਿਲਕੁਲ। ਸੋ ਬਹੁਤ ਸੋਹਣੀ ਜਰਸੀ, ਹਵਾਨਾ ਫਿਟਿੰਗ ਵਾਲਾ, ਚੰਗਾ ਢਾਂਚਾ ਦੱਸੋ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਲੈ ਆ ਬਈ ਵਾਪਸ। ਇੱਕ ਹੋਰ ਜਰਸੀ ਹੈ ਪਰ ਉਹ ਬੈਠੀ ਹੈ, ਉਹਦੀ ਜੇਰ ਪੈ ਰਹੀ ਹੈ ਦੋਸਤੋ, ਤੇ ਉਹਨੂੰ ਆਪਾਂ ਕਿਰਾਂ ਰਿਲੈਕਸ ਛੱਡਦੇ ਹਾਂ। ਜਦੋਂ ਉਹਨੂੰ ਵੀਡੀਓ ਬਣਾਉਣੇ ਆ, ਜੇ ਉੱਠ ਖੜੀ ਤਾਂ ਫਿਰ ਤੁਹਾਨੂੰ ਦਿਖਾ ਦਿਆਂਗੇ। ਸੋ ਇਹ ਤੁਸੀਂ ਦੇਖ ਲਓ ਜਰਸੀ। ਇਸ ਤੋਂ ਬਾਅਦ ਚ ਵੀ ਤੁਹਾਨੂੰ ਇੱਕ ਜਰਸੀ ਨਾਗੀ ਦਿਖਾ ਦਿੰਦੇ ਆ ਹੋਰ, ਇੱਕ ਹੋਰ ਜਰਸੀ ਹੈ ਬਾਈ ਹੋਰਾਂ ਕੋਲ ਬੜੀ ਸੋਹਣੀ। ਫਿਰ ਆਪਾਂ ਕੁਛ ਸੂਈਆਂ ਸਵਾਈਆਂ ਐਚ ਐਫ ਦਿਖਾਵਾਂਗੇ, ਜਿਨ੍ਹਾਂ 'ਚ ਮੇਰੀ ਇੱਕ ਫੇਵਰਟ ਗਾਂ ਜਿਹੜੀ ਮੈਂ ਇਸ ਵੀਡੀਓ ਲਈ ਸ਼ੁਰੂਆਤ ਵੀ ਇਸ ਗਾਂ ਤੋਂ ਕੀਤੀ ਸੀ, ਇਹ ਤੁਹਾਨੂੰ ਦਿਖਾਵਾਂਗੇ। ਪਰ ਇਹ ਤੋਂ ਪਹਿਲਾਂ ਅੰਦਰ ਕੁਛ ਗਾਵਾਂ ਖੜੀਆਂ ਜਿਨ੍ਹਾਂ 'ਚ ਇੱਕ ਜਰਸੀ ਬੜੀ ਸੋਹਣੀ ਹੈ। ਇਹਦੇ ਤੋਂ ਆਪਾਂ ਇਹ ਜਿਹੜੀ ਨਵੀਂ ਪੋਰਸ਼ਨ ਦੀ ਸ਼ੁਰੂਆਤ ਕਰਦੇ ਹਾਂ। ਬਾਈ ਇਹ ਜਰਸੀ ਦੀ ਕੀ ਡਿਟੇਲ ਹੈ?
ਭਾਜੀ ਦੰਦੋਂ ਖੀਰੀ ਹੈ ਜੀ, ਆਪਾਂ ਦਿਖਾ ਦਿੰਦੇ ਆ ਜੀ, ਸਿੱਟੇ ਹੋਏ ਨੇ ਦੰਦ ਇਹਦੇ ਜੀ, ਚੱਕਣੇ ਸ਼ੁਰੂ ਕਰਤੇ ਹੁਣ ਆਪਾਂ ਕਹਿ ਨਹੀਂ ਸਕਦੇ।
ਹੂੰ, ਠੀਕ ਠੀਕ ਹੈ,
ਲਓ ਜੀ
ਸਹੀ ਹੈ। ਸੋ ਦੱਸੋ ਹਜੇ ਹੋਣੀ ਦੋ ਦੰਦ ਹੋ ਰਹੀ ਹੈ। ਬਾਈ ਕਿੰਨੇ ਦਿਨ ਲਊਗੀ ਸੂਣ ਚ ਇਹ?
ਭਾਜੀ, ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਜੀ, ਤੇ ਬਾਕੀ ਪੰਜ ਦਸ ਦਿਨ ਉੱਪਰ ਲੈ ਜਾਵੇ ਕਹਿ ਨਹੀਂ ਸਕਦੇ, ਹਜੇ ਵੀ ਢਿੱਲ ਤਾਂ ਪਈ ਹੈ ਜੀ।
ਠੀਕ ਹੈ, ਹੂੰ,
ਨਾਰਮਲ ਤੋਂ ਨਾਰਮਲ ਚੱਲੀ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੀ ਨਾਰਮਲ ਮਿਲਕਿੰਗ ਕਰਾ ਦੂ ਜੀ।
ਠੀਕ ਹੈ।
ਵਧੀਆ ਸੇਵਾ ਵਾਲਾ ਬੰਦਾ ਤੀਹ ਕਿਲੋ ਦੁੱਧ ਲੈ ਲੂਗਾ ਇਹ ਤੋਂ ਜੀ।
ਦੱਸੋ ਦੇਖਿਓ ਇਸ ਵੈੜ ਨੂੰ, ਇਹਦੇ ਫੇਸ ਤੋਂ ਸ਼ੁਰੂ ਹੋ ਜਾਓ, ਫਿਰ ਜਦੋਂ ਬਰਾਬਰ ਲੱਤਾਂ 'ਚ ਖੜੂਗੀ ਤੇ ਪਿਛਾਂਹ ਨੂੰ ਹਵਾਨਾ ਹੁਣੇ ਦਿਖਾਉਂਦੀ ਹੈ। ਖੋਲੇ ਵੀਰੇ ਇਹਨੂੰ ਵੀ ਤੋਰ ਕੇ ਤੁਹਾਨੂੰ ਦਿਖਾਉਣੇ ਆ। ਦੱਸੋ ਕੁਛ ਹੋਰ ਐਚ ਐਫ ਅੰਦਰ ਵੀ ਖੜੀਆਂ, ਉਹ ਵੀ ਤੁਹਾਨੂੰ ਦਿਖਾ ਦਿਆਂਗੇ, ਪਰ ਮੈਂ ਇਹ ਤੋਂ ਬਾਅਦ 'ਚ ਜਿਹੜੀਆਂ ਬਾਹਰ ਹੋਰ ਗਾਵਾਂ ਬੱਧੀਆਂ ਉਹ ਤੁਹਾਨੂੰ ਦਿਖਾਵਾਂਗੇ। ਸੋ ਦੇਖੋ ਇਸ ਜਰਸੀ ਨਸਲ ਦੀ ਵੈੜ ਨੂੰ, ਇਹਦਾ ਰੰਗ ਦੇਖਿਓ ਦੋਸਤੋ ਕਿੱਡਾ ਸੋਹਣਾ ਹੈ।
ਹਵਾਨੇ ਦੀ ਫਿਟਿੰਗ ਦੇਖ ਸਕਦੇ ਹੋ, ਢਾਂਚਾ ਦੇਖੋ, ਬਿਊਟੀ ਇਹਦੀ ਬੜੀ ਸੋਹਣੀ ਹੈ, ਬਰੀਡ ਵਾਈਜ਼ ਬੜੀ ਚੰਗੀ ਦੀਂਦੀ ਹੈ। ਸੋ ਇਹ ਵੀ ਵੈੜ ਤੁਸੀਂ ਦੇਖੋ, ਪਹਿਲਾ ਸੂਆ।
ਬੰਦੇ ਨੂੰ ਜਾਨਵਰ ਦੀ ਨੌਲੇਜ ਹੋਵੇ ਜੀ, ਕੋਈ ਡੈਫੀਨੇਸ਼ਨ ਦੇਣ ਦੀ ਲੋੜ ਨਹੀਂ ਹੈ ਜੀ ਗਾਂ ਕਰਕੇ।
ਹੂੰ ਸੋ ਦੱਸੋ ਜਰਸੀ ਨਸਲ ਜਿਹਨੂੰ ਪਸੰਦ ਆਉਂਦੀ ਹੈ ਤਾਂ ਦੇਖੋ ਇਹਦੀ ਕਿਤੇ ਵੀ ਕਿਤੋਂ ਵੀ ਕੋਈ ਜਿਹੜੀ ਉਹ ਕਮੀ ਨਹੀਂ ਦਿੰਦੀ ਬਰੀਡ ਵਾਈਜ਼ ਵੀ। ਬਾਕੀ ਦੁੱਧ ਵੀ ਆਸ ਆ ਬੜਾ ਸੋਹਣਾ ਦੇਊਗੀ, ਤਿਆਰੀ ਬੜੀ ਸੋਹਣੀ ਫੜਦੀ ਹੁੰਦੀ ਹੈ। ਵਰਿੰਦਰ ਭਾਈ ਜਿਹੜੀਆਂ
ਅੱਖਾਂ ਵੀ ਬਰਾਊਨ ਨੇ ਜੀ ਇਹਦੇ, ਅੱਖਾਂ ਦੇ ਪਿਫਣਾਂ ਦੇ ਵਾਲ ਵੀ ਬਰਾਊਨ ਨੇ ਸਾਰੇ ਜੀ, ਕਾਲਾ ਵਾਲ ਇੱਕ ਵੀ ਨਹੀਂ ਹੈਗਾ ਜੀ ਇਹਦੇ ਪਿੰਡੇ ਤੇ।
ਇਹ ਦੱਸੋ ਸਾਰੀ ਬਰਾਊਨ, ਠੀਕ ਹੈ ਬਾਈ। ਅੰਦਰ ਕੁਛ ਐਚ ਐਫ ਹੋਰ ਖੜੀਆਂ ਜਿਹੜੀਆਂ, ਇਹ ਵੀ ਵਿਕਰੀ ਵਾਸਤੇ ਹੀ ਹੈ?
ਹਾਂਜੀ ਭਾਜੀ, ਇਹ ਸਾਰੀਆਂ ਕੁਛ ਆਪਣੀਆਂ ਇੱਧਰ ਗਾਵਾਂ ਵਿਕੀਆਂ ਹੋਈਆਂ ਨੇ ਜੀ, ਤੇ ਕੁਛ ਆਪਣੀਆਂ ਇਹ ਜਿਵੇਂ ਪਲੂਣਾ ਵੱਛੀਆਂ ਨੇ ਜੀ ਇਹ।
ਹੂੰ ਠੀਕ ਹੈ, ਠੀਕ ਹੈ,
ਹਾਂਜੀ, ਇਹ ਖੜੀਆਂ ਨੇ ਇੱਧਰ ਹੀ, ਜਿਵੇਂ ਭੱਜਦੀਆਂ ਜਾਣਾ ਨੇ ਤਾਂ ਆਪਾਂ ਅੰਦਰ ਕੁਛ ਸਿਲੈਕਟਡ ਜਿਹੇ ਜਾਨਵਰ ਆਪਣੇ ਕੱਢੇ ਹੋਏ ਨੇ ਬਾਹਰ ਜੀ।
ਠੀਕ ਹੈ। ਅੱਛਾ, ਹੂੰ
ਇੱਕ ਜਰਸੀ ਆਪਣੇ ਕੋਲ ਸੂਈ ਵੀ ਹੋਈ ਹੈ ਜੀ। ਜਰਸੀ ਦੇ ਵਿੱਚ ਵੀ ਭਾਜੀ ਆਪਣੇ ਕੋਲ ਇੱਕ ਲੱਖ ਤੋਂ ਲੈ ਕੇ ਦੋ ਲੱਖ ਤੋਂ ਬਾਹਰ ਤੱਕ ਦੀ ਗਾਂ ਜਰਸੀ ਦੇ ਵਿੱਚ ਵੀ ਹੈਗੀ ਹੈ ਜੀ।
ਹੂੰ ਇੱਕ ਹੋਰ ਐਚ ਐਫ ਖੜੀ ਹੈ ਇੱਧਰ ਬਾਈ, ਇਹਦਾ ਵੀ ਢਾਂਚਾ ਬੜਾ ਸੋਹਣਾ ਦਿਸਦਾ ਹੈ।
ਇਹ ਭਾਜੀ ਕੱਚੀ ਹੈ ਜੀ, ਇਹ ਫਾਰਮ ਚੋਂ ਆਪਣੇ ਕੋਲ ਕੱਲੇ ਆਈ ਹੈ ਜੀ, ਅੱਜ ਸਾਫ ਸੂਫ ਕਰੀ ਆ ਤੇ ਸੰਤਾਲੀ ਅਠਤਾਲੀ ਕਿਲੋ ਦੁੱਧ ਪਾਇਆ ਹੋਇਆ ਜੀ, ਪੰਜਾਹ ਤੋਂ ਬਾਹਰ ਦੀ ਮਿਲਕਿੰਗ ਕਰਾ ਲੂ, ਪੰਦਰਾਂ ਦਿਨ ਦੀ ਨਰਮ ਹੈ ਜੀ ਇਹ।
ਹੂੰ ਹੂੰ ਠੀਕ ਹੈ, ਠੀਕ ਹੈ,
ਤੇ ਇੱਕ ਆਹ ਗਾਂ ਜੀ, ਇਹ ਵੱਡੀ ਗਾਂ ਜੀ, ਇਹ ਹਜੇ ਤਿਆਰੀ ਤੇ ਦਿਖਾਵਾਂਗੇ ਆਪਾਂ ਤੋਰ ਕੇ।
ਹੂੰ
ਇਹਦਾ ਵੀਹ ਤੋਂ ਬਾਈ ਦਿਨ ਹਜੇ ਪਏ ਨੇ ਜੀ।
ਠੀਕ ਹੈ,
ਬਹੁਤ ਚੰਗਾ ਰਿਕਾਰਡ ਆ ਜੀ ਇਹਦਾ, ਜਦੋਂ ਤਿਆਰੀ ਤੇ ਆਈ ਫੇਰ ਆਪਾਂ ਇਹਦੇ ਨਾਲ ਗੱਲ ਕਰਾਂਗੇ ਅਗਲੀ ਵੀਡੀਓ 'ਚ ਜੀ।
ਓਕੇ।
ਹਾਂਜੀ,
ਸੋ ਦੋਸਤੋ ਇਹਨਾਂ ਤੋਂ ਇਲਾਵਾ ਕੁਝ ਬਾਹਰ ਹੋਰ ਗਾਵਾਂ ਹੈ ਜਿਹੜੀਆਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀਆਂ, ਇਹਨਾਂ ਬਾਰੇ ਵੀ ਗੱਲਬਾਤ ਆਪਾਂ ਕਰਾਂਗੇ। ਬਾਈ ਜਿਹੜੀ ਪਹਿਲੇ ਨੰਬਰ ਤੇ ਇਧਰਲੇ ਪਾਸੇ ਗਾਂ ਖੜੀ।
ਇਹ ਦੂਜਾ ਸੂਆ ਭਾਜੀ, ਅੱਜ ਇਹਨੂੰ ਚੌਥਾ ਦਿਨ ਹੈ ਜੀ।
ਹੂੰ ਠੀਕ ਹੈ।
ਆਪਣਾ ਕੰਡਾ ਆਪ ਲਿਆਏ ਬੰਦਾ, ਤੀਹ ਕਿਲੋ ਤੋਂ ਬਾਹਰ ਠੰਡਾ ਦੁੱਧ ਹੈ ਜੀ, ਚਾਹੇ ਅਗਲਾ ਪੱਚੀ ਕਿਲੋ ਤੋਲ ਕੇ ਲੈ ਜਾਏ, ਸਤਾਈ ਕਿਲੋ ਤੋਲ ਕੇ ਲੈ ਜਾਏ, ਤੀਹ ਕਿਲੋ ਤੋਂ ਬਾਹਰ ਐਨ ਠੰਡਾ ਦੁੱਧ ਬੌਲੀ ਹੈਗੀ ਹੈ ਜੀ ਇਹਦੇ ਥੱਲੇ।
ਹੂੰ ਬੱਚਾ ਬਾਈ ਇਹਦੇ ਨਾਲ?
ਫੀਮੇਲ ਕਾਫ ਹੈ ਜੀ, ਟੋਟਲੀ ਰਿਕਾਰਡ ਹੈਗਾ ਜੀ।
ਹੂੰ ਹੂੰ
ਪਹਿਲੇ ਸੂਏ ਬਿਆਲੀ ਕਿਲੋ ਦੁੱਧ ਪਾਇਆ, ਪੰਤਾਲੀ ਕਿਲੋ ਦੀ ਪਲੱਸ ਦੀ ਮਿਲਕਿੰਗ ਕਰਾ ਦੂਗੀ ਜੀ।
ਠੀਕ ਹੈ,
ਇਹ ਇਹੋ ਜਿਹਾ ਜਾਨਵਰ ਹੈ ਜੀ, ਜਿਵੇਂ ਕਿਸੇ ਨੇ ਬੰਨ ਕੇ ਵੀ ਚੋਣੀ ਹੋਵੇ ਉਹੋ ਜਿਹਾ ਜਾਨਵਰ ਹੈ ਜੀ।
ਠੀਕ ਹੈ।
ਹਾਂਜੀ, ਲੰਬ ਦਰਮਿਆਨੇ ਕੱਦ ਦੀ ਹੈ ਜੀ, ਆਰਡਰ ਬਹੁਤ ਸੋਹਣਾ ਖੋਲ ਸੰਦੀਪ।
ਹੂੰ ਖੋਲੀ ਬਾਈ। ਦੋਸਤੋ ਲੰਬਾਈ ਇਹਦੀ ਚੰਗੀ ਹੈ, ਢਾਂਚਾ ਇਹਦਾ ਸੋਹਣਾ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ, ਇਹਦੀ ਵੱਛੀ ਦੇਖਿਓ ਤੁਸੀਂ।
ਵੱਛੀ ਬਹੁਤ ਸੋਹਣੀ ਹੈ ਜੀ, ਜੇ ਵੱਛੀ ਅੱਜ ਕਿਸੇ ਨੇ ਛੱਡਣੀ ਹੋਵੇ, ਕਿਉਂਕਿ ਭਾਜੀ ਮੈਂ ਸਿਲੈਕਟਡ ਹੀ ਵੱਛੀਆਂ ਪਾਲਦਾ ਫਾਰਮ 'ਚ ਆਪਣੇ 'ਚ, ਤੁਸੀਂ ਦੇਖਿਆ ਕਿ ਪੰਜ ਚਾਰ ਵੱਛੀਆਂ ਆਪਣੇ ਕੋਲ ਸਾਲ ਦੀਆਂ ਹੁੰਦੀਆਂ ਨੇ।
ਹੂੰ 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 ਹੂੰ
ਮੇਰੇ ਸਿਰ ਹਿਸਾਬ ਨਾਲ ਕਿ ਮਾਰਕਿੰਗ ਪਰਫੈਕਟ ਹੈ ਜੀ, ਬਾਡੀ ਲਾਈਨ ਬਹੁਤ ਜ਼ਿਆਦਾ ਸੋਹਣੀ ਹੈ ਬੱਚੇ ਦੀ ਜੀ।
ਹੂੰ ਸੋ ਦੋਸਤੋ ਚੰਗੀ ਵੱਛੀ, ਫਿਟਿੰਗ ਵਾਲਾ ਹਵਾਨਾ ਗਾਂ ਦਾ। ਦੋਸਤੋ ਅੱਗੋਂ ਪਿੱਛੋਂ ਤੁਸੀਂ ਦੇਖੋ, ਢਾਂਚਾ ਬਹੁਤ ਸੋਹਣਾ, ਬੰਨ ਕੇ ਵੀ ਰੱਖਦੇ ਹੋ ਤਾਂ ਵੀ ਇਹ ਗਾਂ ਕਾਮਯਾਬ ਰਹੂਗੀ। ਹਵਾਨੇ ਤੇ ਨਾੜਾਂ ਵੀ ਬਹੁਤ ਸੋਹਣੀਆਂ ਦਿਸਦੀਆਂ। ਬੱਚੀ ਕਿਉਂਕਿ ਤਾਜ਼ੀ ਸੂਈ ਗਾਂ ਤਾਂ ਬੱਚੇ ਦੀ ਖਿੱਚ ਕਰਦੀ ਹੈ। ਪੱਚੀ ਕਿਲੋ ਤੋਂ ਬਾਹਰ ਦੁੱਧ ਜਿਹੜਾ ਉਹ ਅੱਜ ਤੋਲ ਕੇ ਲੈ ਲਿਓ ਬੌਲਾ, ਤੇ ਵੈਸੇ ਹੋਊਗਾ ਤੀਹ ਕਿਲੋ ਵਾਂਗੂ।
ਹਜੇ ਵੀ ਟਾਈਮ ਦੇਖ ਲਓ ਜੀ ਕੀ ਹੋਇਆ ਜੀ, ਸਪੇਸ ਦੇਖੋ ਕਿੰਨੀ ਪਈ ਹੈ ਜੀ।
ਹੂੰ ਸਹੀ ਹੈ। ਅੱਛਾ ਵਰਿੰਦਰ ਭਾਈ, ਇਹਦੇ ਨਾਲ ਇੱਕ ਗਾਂ ਖੜੀ ਹੈ।
ਇਹ ਭਾਜੀ ਕੱਲ ਸਵੇਰ ਦੀ ਸੂਈ ਹੋਈ ਹੈ ਜੀ,
ਹੂੰ
ਇਹਦਾ ਤਾਂ ਕੋਈ ਬੋਲਣ ਦੀ ਲੋੜ ਨਹੀਂ, ਸਾਰੀ ਸੀਮਨ ਡਿਟੇਲ ਹੈਗੀ ਹੈ ਜੀ ਆਪਣੇ ਕੋਲ।
ਹੂੰ
ਬਵੰਜਾ ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ ਪਹਿਲੇ ਸੂਏ ਦੇ ਵਿੱਚ ਜੀ।
ਠੀਕ ਹੈ।
ਚਾਹੇ ਅਗਲਾ ਸੱਠ ਕਿਲੋ ਮੰਨ ਕੇ ਲੈ ਜਾਏ, ਚਾਹੇ ਜਿੰਨਾ ਮਰਜ਼ੀ ਮੰਨ ਕੇ ਲੈ ਜਾਏ, ਪੰਜ ਚਾਰ ਦਿਨ ਆਪਣੇ ਕੋਲ ਖੜ ਗਈ, ਲਗਭਗ ਚਾਲੀ ਕਿਲੋ ਤੋਂ ਬਾਹਰ ਦੀ ਤਿਆਰੀ ਹੋਊਗੀ ਜੀ ਇਹਦੀ।
ਅੱਛਾ, ਜਦੋਂ ਐਡੀ ਚੰਗੀ ਗਾਂ ਦਿਖਾਉਣੇ ਆ ਨਾ ਤੇ ਫਿਰ ਦਿਮਾਗ 'ਚ ਇੱਕ ਹੀ ਕੁਐਸਚਨ ਆਉਂਦਾ ਵੀ ਇਹਨੇ ਬੱਚਾ ਕੀ ਦਿੱਤਾ।
ਵੱਛਾ ਜੀ ਇਹਦੇ ਨਾਲ।
ਬੱਚਾ ਖੋਲੀ ਬਾਈ।
ਹਾਂਜੀ, ਸੀਮਨ ਭਾਜੀ ਉਹ ਦੂਜੀ ਗਾਂ ਦੇ ਵੀ ਸੈਕਸਰ ਲੱਗਿਆ ਸੀ, ਇਹਦੇ ਵੀ ਸੈਕਸਰ ਲੱਗਿਆ ਸੀ, ਪਰ ਅੱਜ ਐਤਕੀ ਤੁਹਾਨੂੰ ਪਤਾ ਕਿ ਬੱਚਿਆਂ ਦਾ ਥੋੜਾ ਜਿਹਾ ਦੌਰ ਜ਼ਿਆਦਾ ਹੈ ਜੀ।
ਅੱਛਾ ਸਹੀ ਹੈ। ਸੋ ਦੋਸਤੋ ਹਵਾਨਾ ਫਿਟਿੰਗ ਵਾਲਾ ਹੈ, ਹਵਾਨੇ ਦੇ ਉੱਤੇ ਨਾੜਾਂ ਬੜੀਆਂ ਚੰਗੀਆਂ, ਬਾਕੀ ਤੁਰਦੀ ਗਾਂ ਦਾ ਢਾਂਚਾ ਦੇਖਿਓ। ਬਾ ਕਮਾਲ ਹੀ ਤਿਆਰੀ ਹੈ ਕਰਮਾਂ ਵਾਲੀ ਦੀ, ਬੋਲਣ ਦੀ ਲੋੜ ਨਹੀਂ ਹੈ, ਜਦੋਂ ਤੁਰਦੀ ਹੈ ਤਾਂ ਹਵਾਨਾ ਤੁਹਾਨੂੰ ਦੱਸੂਗਾ। ਸਾਢੇ ਚਾਰ ਵਜੇ ਚੁਆਈ ਹੁੰਦੀ ਹੈ।
ਜਿਵੇਂ ਜਿਹਨੇ ਕੱਲ ਮੇਲਾ ਦੇਖਿਆ ਜੀ, ਜਿਵੇਂ ਕੱਲ ਕਿਸੇ ਨੇ ਮੇਲਾ ਦੇਖਿਆ ਜੀ, ਮੇਲੇ ਦੀ ਯਾਦ ਦੁਬਾਰਾ ਕਰਾਊਗੀ ਜੀ।
ਹਾਂਜੀ ਬਾਈ, ਸਹੀ ਹੈ। ਬਹੁਤ ਸੋਹਣਾ ਹਵਾਨਾ ਦੱਸੋ, ਬੜਾ ਸੋਹਣਾ ਹਵਾਨਾ। ਥਣ ਦਾ ਸਾਈਜ਼ ਵੀ ਬਹੁਤ ਚੰਗਾ, ਨਾ ਲੰਬਾ ਥਣ ਨਾ ਛੋਟਾ ਥਣ। ਮੋੜ ਲਾ ਵੀਰੇ ਵਾਪਸ। ਹਵਾਨੇ ਦੀ ਅੱਗੋਂ ਫਿਟਿੰਗ ਦੇਖੋ ਤੁਸੀਂ, ਬਾਡੀ ਦੇ ਨਾਲ ਅਟੈਚਮੈਂਟ ਇਹਦੀ ਵੀ। ਹਜੇ ਕੱਲ ਸਵੇਰ ਸੂਈ ਆ ਦੱਸੋ, ਹਜੇ ਪੰਦਰਾਂ ਦਿਨ ਪਸ਼ੂ ਲੈਂਦਾ ਆਪਦੀ ਅਸਲੀ ਸ਼ੇਪ ਦੇ ਵਿੱਚ ਆਉਣ ਨੂੰ।
ਪਾਣੀ ਦੇ ਵੱਲ
ਦੱਸੂਗੀ ਕੁਛ ਜਦੋਂ ਕਰਮਾਂ ਵਾਲੀ ਤਿਆਰ ਹੋ ਜਾਂਦੀ ਹੈ ਦੁਬਾਰਾ ਪੂਰੇ ਪੀਕ ਦੇ ਉੱਤੇ ਜਦੋਂ ਆ ਗਈ, ਕਿਉਂਕਿ ਹਜੇ ਸੂ ਕੇ ਹੀ ਹਟੀ ਹੈ, ਕੁਛ ਪਸ਼ੂ ਸੂਆ ਵੀ ਮੰਨਦਾ। ਬਹੁਤ ਸੋਹਣਾ ਢਾਂਚਾ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ।
ਲੈ ਜਾ ਲੈ ਬੱਚਾ।
ਹਵਾਨਾ ਇਹਦਾ ਬਾਕਮਾਲ ਹੀ ਹੈ ਦੱਸੋ, ਬੜੀ ਦਿਲ ਨੂੰ ਲੱਗਦੀ ਹੈ ਵੈੜ, ਤੁਹਾਨੂੰ ਦਿਖਾ ਰਹੇ ਹਾਂ।
ਭਾਜੀ ਹਜੇ ਵੀ ਜਦੋਂ ਇਹਨੇ ਪੂਰੀ ਤਿਆਰੀ ਤੇ ਜਾਣਾ ਬਹੁਤ ਸੋਹਣਾ ਲੇਵਾ ਕਰਨਾ, ਹਜੇ ਵੀ ਸਪੇਸ ਦੇਖੋ ਕਿੰਨੀ ਪਈ, ਹਜੇ ਪੂਰਾ ਟਾਈਟ ਨਹੀਂ ਹੋਇਆ ਲੇਵਾ ਜੀ।
ਸਹੀ ਹੈ। ਹੂੰ ਇਹਦੋਂ ਅੱਗੇ ਬਈ ਜਿਹੜੀ ਵੈੜ ਖੜੀ ਹੈ।
ਇਹ ਭਾਜੀ ਕੱਲ ਸ਼ਾਮ ਦੀ ਸੂਈ ਹੋਈ ਹੈ ਜੀ, ਫੀਮੇਲ ਇਹਦੇ ਪਿੱਛੇ ਹੈ ਜੀ, ਦੋ ਦੰਦ ਹੈ ਜੀ ਬੱਚੀ ਇਹ।
ਹੂੰ ਠੀਕ ਹੈ,
ਰਿਕਾਰਡ ਸਾਰਾ ਹੈਗਾ ਜੀ ਇਹਦਾ ਤਕਰੀਬਨ, ਤੁਪਕਾ ਤੁਪਕਾ ਖਾਲੀ ਹੈ ਜੀ, ਪਲੂਣ ਬੱਚੀ ਆਪਾਂ ਕਦੇ ਛੱਡੀ ਹੋਣੀ ਹੈਗੀ ਦੁੱਧ ਤੋਂ ਜੀ।
ਠੀਕ ਹੈ, ਖੋਲੀ ਬਈ।
ਹਾਂਜੀ ਹਾਂ, ਚੀਪੇ ਵਾਂਗੂ ਹੀ ਆਉਂਦਾ ਜੀ ਹਜੇ ਇਹਦੇ।
ਸੋ ਦੋਸਤੋ ਪਹਿਲਾ ਸੂਆ, ਦੋ ਦੰਦ ਤੇ ਵੱਛੀ ਵਾਲੀ। ਸਟਰਕਚਰ ਦੇਖੋ ਕਰਮ ਵਾਲੀ ਦਾ। ਲੈ ਆ ਬਈ ਵਾਪਸ। ਬੜੇ ਸੋਹਣੇ ਪੇਟ ਦੇ ਸਾਈਜ਼ ਵਾਲੀ ਹੈ, ਬਸ ਸਿਰਫ ਇਹ ਆ ਵੀ ਕੱਲ ਸੂਈ ਹੋਣ ਕਰਕੇ ਕੇਰਾਂ ਪਸ਼ੂ ਸੂਆ ਜਾ ਮੰਨ ਜਾਂਦਾ। ਢਾਂਚੇ ਦੀ ਚੌੜਾਈ ਦੇਖਿਓ, ਮਤਲਬ ਪੇਟੇ ਦਾ ਸਾਈਜ਼ ਜਿਹੜਾ ਉਹ ਬੜਾ ਚੰਗਾ ਇਹਦਾ। ਪਹਿਲਣ ਵੈੜ ਆ ਦੱਸੋ, ਵੱਛੀ ਵਾਲੀ ਹੈ, ਇਹ ਵੀ ਇਹਦਾ ਪਲੱਸ ਪੁਆਇੰਟ ਹੈ। ਇਸ ਤੋਂ ਬਾਅਦ ਚ ਕੁਛ ਗਾਵਾਂ ਤੁਹਾਨੂੰ ਇੱਥੇ ਫੇਰ ਇਸੇ ਤਰ੍ਹਾਂ ਦਿਖਾ ਦਿੰਨੇ ਆ, ਬਾਕੀ ਕੁਛ ਗਾਵਾਂ ਤੋਰਾਂਗੇ ਵੀ। ਵਰਿੰਦਰ ਬਾਈ ਕੀ ਡਿਟੇਲ ਹੈ ਇਹਦੀ?
ਇਹ ਭਾਜੀ ਰਾਤ ਤੇ ਸੂਈ ਹੈ ਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਹੂੰ ਠੀਕ ਹੈ,
ਤੀਹ ਤੋਂ ਪਲੱਸ ਦੀ ਮਿਲਕਿੰਗ ਪਹਿਲੇ ਸੂਏ ਦੀ ਹੈ, ਚੌਂਤੀ ਪੈਂਤੀ ਕਿਲੋ ਦੁੱਧ ਪਾ ਦੂਗੀ ਜੀ।
ਠੀਕ ਹੈ,
ਬਾਰਾਂ ਤੇਰਾਂ ਕਿਲੋ ਦੁੱਧ ਆਪਣਾ ਕੱਢਿਆ ਹੋਊ ਸਵੇਰ ਦਾ ਜੀ, ਖਾਲੀ ਨਹੀਂ ਹੋਈ ਹੋਈ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਥੱਲੇ ਚੌਵੀ ਪੱਚੀ ਕਿਲੋ ਬੌਲੀ ਹੈ ਜੀ ਅੱਜ, ਬੱਚਾ ਇਹਦੇ ਮਗਰ ਹੈ ਜੀ, ਦੂਜਾ ਸੂਆ ਸੂਈ ਹੋਈ ਹੈ ਜੀ, ਪੰਜਵਾਂ ਛੇਵਾਂ ਦਿਨ ਹੋ ਗਿਆ ਹੋਊ ਇਹਨੂੰ ਸੂਈ ਨੂੰ ਅੱਜ ਜੀ।
ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਾਈ? ਹੂੰ ਹੂੰ ਠੀਕ ਹੈ, ਹੂੰ
ਤੇ ਨਾਰਮਲ ਤੋਂ ਨਾਰਮਲ ਚੱਲੀ ਤੀਹ ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਾ ਦੂਗੀ ਜੀ ਇਹ ਬੱਚੀ।
ਠੀਕ ਹੈ।
ਤੋਰ ਦੇ ਸੰਦੀਪ ਇਹਨੂੰ ਬੱਚੀ।
ਤੋਰੀ ਬਾਈ। ਦੋਸਤੋ ਹਵਾਨਾ ਦੇਖੋ ਕਰਮ ਵਾਲੀ ਦਾ।
ਬਾਕੀ ਭਾਜੀ ਜਿਵੇਂ ਜਿਵੇਂ ਆਪਣੇ ਕੋਲ ਰੋਜ਼ ਸੌਦੇ ਹੁੰਦੇ ਰਹਿੰਦੇ ਨੇ, ਰੋਜ਼ ਨਵੇਂ ਜਾਨਵਰ ਆਉਂਦੇ ਰਹਿੰਦੇ ਨੇ ਜੀ।
ਹੂੰ
ਕਈ ਵਾਰ ਬੰਦਾ ਕੋਈ ਕਹਿ ਦਿੰਦਾ ਹੈ, ਜਿਵੇਂ ਆਪਣੀ ਪਿਛਲੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਕਿਉਂਕਿ ਜਾਨਵਰ ਵਿਕ ਗਏ ਜਾਂ ਐ ਹੋ ਗਿਆ, ਕਿਉਂਕਿ ਆਪਣੇ ਕੋਲ ਰੋਜ਼ ਹੀ ਗਾਹਕ ਪਰਮਾਤਮਾ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ ਜੀ।
ਅੱਛਾ ਅੱਛਾ, ਸਹੀ ਗੱਲ ਹੈ। ਸੋ ਦੋਸਤੋ ਗਾਹਕ ਕਿਉਂਕਿ ਹਰ ਰੋਜ਼ ਆਈ ਜਾਂਦਾ, ਕਈ ਵਾਰ ਹੋ ਸਕਦਾ ਮੈਂ ਵੀਡੀਓ ਬਣਾ ਕੇ ਤੁਰਾਂ ਤੇ ਦੋ ਭਰਾ ਆ ਕੇ ਇਹਨਾਂ ਚੋਂ ਵੀ ਕੋਈ ਗਾਂ ਖਰੀਦ ਲੈਣ, ਤੁਹਾਨੂੰ ਇਹ ਲੱਗੇ ਵੀ ਸ਼ਾਇਦ ਪਹਿਲਾਂ ਨਾ ਵਿਕ ਹੋਵੇ। ਸਾਰੇ ਪਸ਼ੂ ਇਸ ਟਾਈਮ ਇਹਨਾਂ ਚੋਂ ਕਿਸੇ ਦਾ ਵੀ ਸੌਦਾ ਨਹੀਂ ਹੋਇਆ, ਪਰ ਜਦੋਂ ਨੂੰ ਵੀਡੀਓ ਚੱਲਦੀ ਹੈ ਤਾਂ ਵਿੱਚੋਂ ਇਹ ਸ਼ੋਰ ਆ ਵੀ ਪੰਜ ਚਾਰ ਨਗ ਵਿਕ ਜਾਣੇ ਆ, ਕਿਉਂਕਿ ਰੂਟੀਨ 'ਚ ਜਿੰਨਾ ਕੁ ਗਾਹਕ ਵੀਰ ਇੱਥੇ ਜੁੜਿਆ ਹੋਇਆ ਤੇ ਉਹਨੇ ਆ ਕੇ ਪਸ਼ੂ ਖਰੀਦਦੇ ਰਹਿਣਾ। ਪਰ ਨਾਲ ਇਹ ਵੀ ਹੈ ਵੀ ਜੇ ਇਹਨਾਂ ਚੋਂ ਕੋਈ ਵਿਕੂਗੀ ਤੇ ਨਾਲ ਉਹਦੀ ਥਾਂ ਤੇ ਕੋਈ ਦੋ ਹੋਰ ਵੀ ਆ ਕੇ ਇੱਥੇ ਗਾਵਾਂ ਖੜੀਆਂ ਹੋਣਗੀਆਂ। ਵਰਿੰਦਰ ਬਾਈ, ਸੈਕਿੰਡ ਲਾਸਟ ਗਾਂ ਦਿਖਾ ਰਹੇ ਆਪਾਂ।
ਇਹ ਭਾਜੀ ਪਹਿਲਾ ਸੂਆ ਵੱਛੀ ਹੈ ਜੀ, ਤੇ ਵੀਹ ਤੋਂ ਬਾਹਰ ਇਸ ਟਾਈਮ ਬੌਲੀ ਹੋਊ ਜੀ ਇਹ ਥੱਲੇ।
ਹੂੰ ਠੀਕ ਹੈ,
ਕੱਲ ਦੀ ਸੂਈ ਹੋਈ ਆ, ਵੱਛੀ ਇਹਦੇ ਨਾਲ ਹੈ ਜੀ।
ਠੀਕ ਹੈ, ਖੋਲੀ ਬਾਈ ਇਹਨੂੰ।
ਹਾਂਜੀ ਹਾਂ, ਫਿਟਿੰਗ ਵਾਲਾ ਆਰਡਰ ਆ ਪੂਰਾ ਜੀ।
ਦੱਸੋ ਹਵਾਨਾ ਦੇਖਿਓ, ਅਟੈਚਮੈਂਟ ਇਹਦੀ ਵੀ ਖੁੱਚਾਂ ਤੋਂ ਗਿੱਠ ਵਾਂਗੂ ਉੱਤੇ ਫਿਰਦਾ, ਤੋਰ ਕੇ ਦਿਖਾਉਣੇ ਆ ਤੁਹਾਨੂੰ।
ਬਰੀਕੀਪਨ ਬਹੁਤ ਜ਼ਿਆਦਾ ਹੈ ਜੀ, ਭੋਰਾ ਵੀ ਫੈਟ ਨਹੀਂ ਹੈਗਾ, ਭੋਰਾ ਸਵੈਲਿੰਗ ਨਹੀਂ ਹੈਗੀ ਆਰਡਰ ਤੇ ਜੀ।
ਬਿਲਕੁਲ ਤਾਜੀ ਸੂਈ ਵੀ। ਲਿਆ ਬਾਈ ਵਾਪਸ। ਇਹ ਦੁੱਧ ਵਾਲੀਆਂ ਵਹਿੜਾਂ ਹੁੰਦੀਆਂ ਦੋਸਤੋ, ਜਿਹੜਾ ਹਵਾਨਾ ਇਹ ਟਾਇਟ ਜਿਹੜਾ ਇਹਦਾ ਦਿਸਦਾ। ਸੋ ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਵਰਿੰਦਰ ਬਾਈ, ਇੱਧਰ ਲਾਸਟ ਉੱਤੇ ਇੱਕ ਹੋਰ ਗਾਂ ਹੈਗੀ ਆ।
ਉਹ ਭਾਜੀ ਤੀਜਾ ਸੂਆ ਗਾਂ ਜੀ, ਕੱਲ ਸੁਬਾਹ ਦੀ ਸੂਈ ਹੋਈ ਹੈ ਜੀ।
ਹੂੰ ਠੀਕ ਹੈ,
ਤੇ ਪਹਿਲੇ ਸੂਏ ਚੌਵੀ ਪੱਚੀ ਕਿਲੋ, ਦੂਜੇ ਸੂਏ ਤੀਹ ਕਿਲੋ ਨੂੰ ਹੱਥ ਲਾਇਆ ਜੀ, ਐਤਕੀ ਪੈਂਤੀ ਕਿਲੋ ਦੁੱਧ ਨਾਰਮਲ ਪਾ ਦੂਗੀ।
ਠੀਕ ਹੈ,
ਮਤਲਬ ਭਾਜੀ ਇਹਦੇ ਬਾਡੀ ਸਟਰਕਚਰ ਦੇ ਹਿਸਾਬ ਨਾਲ ਮਤਲਬ ਪੈਂਤੀ ਕਿਲੋ ਵਾਲੀ ਗਾਂ ਭਾਜੀ ਦੋ ਲੱਖ ਦੀ ਵੀ ਮਿਲਦੀ ਆ, ਪੈਂਤੀ ਕਿਲੋ ਵਾਲੀ ਸਵਾ ਲੱਖ ਦੀ ਵੀ ਮਿਲਦੀ ਆ।
ਹੂੰ
ਬਾਕੀ ਹੁਣ ਲੋਕ ਸਮਝਦਾਰ ਨੇ ਸਾਰੇ ਜੀ।
ਸਹੀ ਗੱਲ,
ਹਾਂਜੀ, ਹਰੇਕ ਤਰ੍ਹਾਂ ਦਾ ਭਾਅ, ਹਰੇਕ ਤਰ੍ਹਾਂ ਦਾ ਗਾਂ ਹੈਗੀ ਜੀ।
ਸਹੀ ਹੈ। ਸੋ ਦੋਸਤੋ ਥਣ ਦਾ ਸਾਈਜ਼ ਦੇਖੋ। ਬਾਕੀ ਇਦਾਂ ਦੀਆਂ ਗਾਵਾਂ ਜੇ ਤੁਹਾਨੂੰ ਘੱਟ ਰੇਟ 'ਚ ਵੀ ਮਿਲੂ ਤਾਂ ਇਹਦੇ ਤੋਂ ਤੁਸੀਂ ਬਰੀਡਿੰਗ ਤੇ ਕੰਮ ਕਰੋ, ਵੱਛੀਆਂ ਤੁਹਾਡੇ ਕੋਲ ਆਉਣ ਇਦਾਂ ਦੀ ਗਾਂ ਤੋਂ ਤਾਂ ਫਾਰਮ ਬਣ ਜਾਣਾ।
ਲੇਵਾ ਇਹਦਾ ਬਹੁਤ ਸੋਹਣਾ ਜੀ, ਫਿਟਿੰਗ ਵਾਲਾ ਲੇਵਾ ਜੀ।
ਬੜਾ ਸੋਹਣਾ ਹੱਥੀਂ ਚਵਾਈ ਵਾਲਾ ਥਣ, ਬਹੁਤ ਸੋਹਣਾ ਇਹਦਾ ਹਵਾਨਾ, ਢਾਂਚਾ ਇਹਦਾ ਚੰਗਾ। ਸੋ ਇਹ ਲਾਸਟ ਉੱਤੇ ਦਿਖਾ ਰਹੇ ਸੀ। ਬਾਕੀ ਦੋਸਤੋ ਜਦੋਂ ਵੀ ਆਓਗੇ, ਜਿਵੇਂ ਪਹਿਲਾਂ ਦੱਸਿਆ ਵੀ ਗਾਹਕ ਵੀਰ ਵੀ ਉਹਨੇ ਕੁ ਤੁਰੇ ਆਉਂਦੇ ਇੱਥੇ ਤੇ ਉਹਦੇ ਹਿਸਾਬ ਤੇ ਸੌਦੇ ਵੀ ਹੋਈ ਜਾਂਦੇ।
ਪਾਸ ਕਰਾ ਦੇ ਬੱਚੇ।
ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।